ਹਾਜੀ ਨਿਊ ਤੇ ਬਦੀ ਵਾਲੇ ਦੁਆਲੇ ਦੇ ਮੁਕਤੇ ਲਗਾਤਾਰ ਤੁਹਾਨੂੰ ਵੱਡੇ ਤੋਂ ਵੱਡੇ ਅਸੀਂ ਆਫਰ ਲੈ ਕੇ ਆ ਰਹੇ ਆ ਵੱਡੀ ਤੋਂ ਵੱਡੀਆਂ ਫਕੀਮਤ ਤੁਹਾਡੇ ਲੈ ਕੇ ਆ ਰਹੇ ਆ ਕਿ ਅਜੇ ਹੀ ਦੁਕਾਨ ਇਲੈਕਟ੍ਰੀਕਲ ਦੀ ਕਿ ਅਜੇ ਹੀ ਦੁਕਾਨ ਜਿੱਤੇ ਕੀ ਇਲੈਕਟ੍ਰੀਕਲ ਦਾ ਹਰ ਇੱਕ ਸਮਾਨ ਲੈ ਕੇ ਉਹਦਾ ਸਮਾਨ ਦਿੱਤਾ ਜਾ ਰਿਹਾ ਹੈ ਦਿੱਤੇ ਜਾ ਰਿਹਾ ਤੇ ਨਾਲ ਦੀ ਮੈਂ ਪੈਸੇ ਵੀ ਦਿੱਤੇ ਜਾ ਰਹੇ ਨੇ ਕਿਹੜੀ ਦੁਕਾਨਾ ਤੁਹਾਨੂੰ ਦੱਸਦੀ ਹੈ ਪਹਿਲਾਂ ਤੁਸੀਂ ਇਹ ਰੋਡ ਨੂੰਤੇ ਵੇਖੀ ਨੂੰ ਤੇ ਇਹ ਰੋਡ ਚਾਚੋਂ ਨੂੰ ਜਾ ਰਹੀ ਹੈ ਬਿਲਕੁਲ ਸਾਹਮਣੇ ਚਾਚੋਂ ਨੂੰ ਰੋਡ ਜਾ ਰਹੀ ਹੈ ਤੇ ਇਸ ਦੁਕਾਨ ਦੇ ਸਾਹਮਣੇ ਬੜੀ ਮਸ਼ਹੂਰ ਹੈ ਸਿਆਣੀ ਟੈਂਟਾਊਜ ਕਾਲੇ ਦੀ ਤੇ ਉਹਨਾਂ ਤੋਂ ਵੀ ਦੁਕਾਨ ਵਾਲੇ ਜਿੱਦਾਂ ਕਿ ਸਿਆਣੀ ਟੈਂਟਾਊਜ ਦੇ ਬਿਲਕੁਲ ਸਾਹਮਣੇ ਇਹ ਦੁਕਾਨ ਸਿਆਣੀ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਮੋਕੇ ਤੇ ਵੀ ਬਿਲਕੁਲ ਇਹਨਾਂ ਨੂੰ ਵੱਡੇ ਉਸ ਦਿਵਾਲੀ ਦੇ ਮੋਕੇ ਤੇ ਦਿੱਤੇ ਜਾਏ ਜਿੱਥੇ ਕਿ ਆਫਰ ਦਿੱਤੇ ਜਾ ਰਹੇ ਨੇ ਆਫਰਾਂ ਦੇ ਨਾਲ ਦੀ ਗੱਲ ਕਰੀਏ ਸਮਾਨ ਸਮਾਨ ਦੇ ਨਾਲ ਗਿਫਟ ਦੇ ਗਿਫਟਾਂ ਪੈਸੇ ਅਕਸਰ ਇਧਰ ਇਹਨਾਂ ਨੂੰ ਕਿਹੜੀ ਨਾ ਕੋਈ ਛੜੀ ਆਗੇ ਜੀ ਤੇ ਐਨੇ ਕੁਝ ਘੱਟੇ ਹੋਰੇ ਆਓ ਆ ਵੀ ਗੱਲ ਕਰਦੇ ਹੋ ਦੇਖਦੇ ਦੁਕਾਨ ਵੀ ਅੰਦਰ ਲਾ ਕੇ ਕਿ ਵੱਡੀਆਂ ਰੋਣਾਂ ਕਿਹੜੀਆਂ ਲਗਾਈਆਂ ਦਿਵਾਲੀ ਦੇ ਮੋਕੇ ਤੇ ਬੱਲੇ ਬੱਲੇ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਦੀਵਾਲੀ ਦੇ ਮੌਕੇ ਤੇ ਇਹਨਾਂ ਵੱਲੋਂ ਬਹੁਤ ਸਾਰੇ ਸੰਗਤ ਵਾਸ਼ਿੰਗ ਮਸ਼ੀਨਾਂ ਹੈ ਫਰੇਜਾ ਹੋਰ ਬਹੁਤ ਸਾਰਾ ਸਮਾਨ ਇੱਥੇ ਮਿਲੂਦਾ ਹੈ ਪਹਿਲੇ ਸਮਾਨ ਦਿਖਾਉਣੀ ਹੈ ਕਿ ਕਿੰਨਾ ਪਿਆਰੇ ਪਿਆਰੇ ਸਮਾਨ ਕਿੰਨੇ ਸੋਹਣੇ ਸੋਹਣੇ ਮਾਡਲ ਵਾਸ਼ਿੰਗ ਮਸ਼ੀਨਾਂ ਦੇ ਪੇ ਨੇ ਏਸੀ ਹੈ ਉਸ ਤੋਂ ਬਾਅਦ ਜਿੱਦੜਾ ਫਰੇਜਾ ਬਹੁਤ ਸਾਰੀਆਂ ਚੀਜ਼ਾਂ ਇਲੈਕਟ੍ਰੋਨਿਕਸ ਤੇ ਮਿਲ ਰਹੀਆਂ ਹੈ ਤੇ ਉਹਨਾਂ ਦੀ ਗੱਲ ਵੀ ਕਰਾਂਗੇ ਕਿ ਪਤਾ ਲੱਗੇ ਬਾਹਰ ਵੱਡਾ ਰੋਲਾ ਪੈ ਰਿਹਾ ਹੈ ਕਿ ਇਹਨਾਂ ਵੱਲੋਂ ਵੱਡੇ ਆਫਰ ਦਿੱਤੇ ਜਾ ਰਹੇ ਨੇ ਸਮਾਨ ਦਿੱਤਾ ਜਾ ਰਿਹਾ ਹੈ ਸਮਾਨ ਦੇ ਨਾਲ ਗਿਫਟ ਦਿੱਤੇ ਜਾ ਰਹੇ ਕਿਤੇ ਨਾਲ ਪੈਸੇ ਦਿੱ ਇਹ ਪਹਿਲੀ ਵਾਰ ਦੇਖੀ ਅਸੀਂ ਇਲਾਕੇ ਦੇ ਜਿੱਥੇ ਕਿ ਸਮਾਨ ਸਮਾਨ ਦੇ ਨਾਲ ਗਿਫਟ ਗਿਫਟ ਦੇ ਨਾਲ ਪੈਸੇ ਦਿੱਤੇ ਜਾ ਰਹੇ ਆਓ ਅਸੀਂ ਗੱਲਬਾਤ ਕਰਦੇ ਹਾਂ ਕਿਥੇ ਇਹਨੇ ਮਾਲਕ ਦੇ ਨਾਲ ਕਿ ਆਖਿਰ ਦੀਵਾਲੀ ਦੇ ਮੌਕੇ ਤੇ ਤੁਹਾਡੇ ਕੋਲੋਂ ਭਾਜੀ ਅਸੀਂ ਕਿਹੜੀ ਲੁੱਟ ਲਗਾਤੀ ਵੱਡਾ ਨਾਮ ਚੱਲ ਰਿਹਾ ਵੱਡੀ ਪਾਰ ਗੱਲਬਾਤ ਚੱਲਦੀ ਕਿ ਤੁਮਾਕਾ ਹੋ ਰਿਹਾ ਜੀ ਦੀਵਾਲੀ ਦੇ ਮੌਕੇ ਤੇ ਤੁਸੀਂ ਸਮਾਨ ਦੇ ਰਹੇ ਗਿਫਟ ਦੇ ਰਹੇ ਪੈਸੇ ਵੀ ਦੇ ਰਹੇ ਇਹ ਪਹਿਲੀ ਵਾਰ ਸੁਣਿਆ 10 ਦਿਨ ਪਹਿਰੇ ਜੀ ਸਭ ਤੋਂ ਪਹਿਲਾਂ ਆਪਾਂ ਬੜਾ ਮੂਤ ਦਰਕਰਮ ਹੈ ਜੀ ਜੀ ਉਰੇ ਸਾਡੇ ਚੋਕ ਦੇ ਆਏ ਆ ਸਾਡੀ ਐਡ ਕਰਨ ਵਾਸਤੇ ਜੀ ਠੀਕ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਗਿਫਟ ਦਾ ਚਲੋ ਚੱਲਦੇ ਰਹਿੰਦੇ ਆ ਹੱਥ ਵਾਲੀ ਚੱਲਦੀ ਹੈ ਜੀ ਇਹ ਸਾਡੇ ਕਹਿੰਦੇ ਬਾਕੀ ਜੋ ਸਾਡੇ ਵੱਲ ਤੋਂ ਸਪੈਸ਼ਲ ਆਫਰ ਹੈ ਦਿਵਾਰੀ ਦੀ ਆਲਪੋਰ ਬੜਾ ਚੰਗਾ ਦੇਖਣ ਲਈ ਆਪ ਜੀ ਨੂੰ 20% ਪੂਰੇ ਫੁੱਲ ਸ਼ੋਅਰੂਮ ਤੇ ਆਲ ਕੰਪਨੀ ਦੀ ਜਿੰਨੀ ਵੀ ਕੋਈ ਵੀ ਆਈਟਮ ਲੈਂਦਾ 30% ਆਫਰ ਲਾਤੀ ਜੀ ਕੰਨ ਨੂੰ ਸ਼ੋਰ ਹੁੰਦੇ। ਅੱਛਾ ਜੀ ਅੱਛਾ ਜੀ 30% ਦਾ ਔਫਰ ਹੈ 30% ਓਵਰ ਹੈ। ਹਰ ਇੱਕ ਚੀਜ਼ ਦੇ ਤੇ ਸੋ ਇਹ ਇਹ ਪਹਿਲੀ ਵਾਰ ਸੁਣਿਆ ਕਿ 30% ਦਾ ਇੰਨਾ ਵੱਡਾ ਔਫਰ ਦੀਵਾਲੀ ਦੇ ਮੌਕੇ ਤੇ ਮੈਨੂੰ ਲੱਗਦਾ ਕਿ ਨੂਰ ਦੇ ਵਿੱਚ ਕੋਈ ਦੇਰੀ ਆ ਜਾਈ। ਤੂੰ ਕਿਹੜੇ ਗੱਲ ਕਰ ਰਿਹਾ ਹੈ? ਕਿਸ ਤਰ੍ਹਾਂ ਦੀ ਔਫਰ ਤੇ ਕਿਹਨਾਂ ਚੀਜ਼ ਤੇ ਕਿੰਨਾ ਲਗਾਏ ਨੇ? ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ ਜੀ ਜਿੱਦਾਂ ਕਿ ਕਸਟਮਰ ਨੂੰ GST ਦਾ ਬਹੁਤ ਜ਼ਿਆਦਾ ਫਾਇਦਾ ਹੈ। ਜੀ ਹੂੰ ਤੇ ਪਹਿਲਾਂ 28% ਹੈ। ਆ ਜਿਸ ਤੇ ਜੀਐਸਪੀ ਲੱਗਦਾ ਸੀਗਾ ਜੀ ਉਹ ਨਾ ਜਿਹੜਾ ਇਹ 18% ਕੱਟ ਕੇ ਹੋ ਚੁੱਕਿਆ ਜੀ ਪਹਿਲਾਂ ਜਿਹੜਾ ਇਹ ਸੀ 30000 ਦਾ ਸੀਗਾ ਉਹ ਇਸ ਟਾਈਮ ਕਹਿਣ ਦਾ ਮਤਲਬ 30000 ਰੁਪਏ ਕੱਟ ਕੇ 27000 ਦਾ ਰਹਿ ਗਿਆ 27000 ਦਾ ਰਹਿ ਗਿਆ ਜੀ ਸਾਡੇ ਕੋਲ ਇਹ ਸੀ 27000 ਤੇ ਸਟਾਰਟਿੰਗ ਹੈ ਜੀ ਬਾਕੀ ਸਾਡੇ ਕੋਲ ਐਸਜੀ ਕੰਪਨੀ ਹੈ ਹਾਇਰ ਕੰਪਨੀ ਹੈ ਲੋਇਡ ਕੰਪਨੀ ਹੈ ਜੀ ਜਿਹੜੀ ਮਾਦੀ ਆਲ ਬ੍ਰਾਂਡ ਹੈ ਜੀ ਸਾਰੇ ਐਲਜੀ ਸੈਮਸੰਗ ਆਈਐਫਬੀ ਤੇ ਆ ਲੋਅਰ ਹੋ ਗਿਆ ਜੀ ਲੋਅਰ ਹੋ ਗਿਆ ਜੀ ਹੈਵਲ ਦਾ ਜੀ ਠੀਕ ਹੈ ਨਾ ਤੇ ਐਕਸ਼ਨ ਦੇ ਉੱਤੇ ਵੀ ਇਹ ਸੌਫਟ ਜੀਮਰ ਸਟੇ ਕੋਲ ਦੀ ਐਮ ਆਰ ਪਹਿਲਾਂ ਨਾ ਫੋਲੋ ਹਰ ਇੱਕ ਚੀਜ਼ ਦੇ ਉੱਤੇ ਭਾਰੀ ਡਿਸਕਾਊਂਟ ਹੈ ਹਰ ਇੱਕ ਚੀਜ਼ ਦੇ ਉੱਪਰ ਐਮ ਆਰ ਪੀ ਦੇ ਕੋ 30% ਆਫ ਦਿੱਤਾ ਜਾ ਰਿਹਾ ਜੀ ਕੋਈ ਵੀ ਆਟਮ ਕਿਤੇ ਨਹੀਂ ਦੁਕਾਨ ਵੀ ਆ ਕੇ ਉੱਥੇ ਗਿਫਟਸ ਦਿੱਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ 20% ਔਫ ਤੁਹਾਨੂੰ ਕਿਤੇ ਨਹੀਂ ਮਿਲਣਾ ਇੰਨਾ ਵੱਡਾ

अच्छा जी जी थोड़ा एमआरपी ਦਾ 25290 ਸੀ ਕਹਿੰਦੀ 30% ਡਿਸਕਾਊਂਟ ਕਰਕੇ 17000 ਦਾ ਰਹਿ ਗਿਆ ਬਿਲਕੁਲ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਫੀਜਾ ਜੀ ਇੱਕ ਵਾਰ ਅੰਦਰ ਤੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਸੀਂ ਕਿੰਨੀ ਸੋਹਣੀ ਲੁੱਕ ਹੈ ਬੋਸ ਸੋਨਾ ਇਨਫਰਸਟ੍ਰਕਚਰ ਦਾ ਪਿਆਰ ਕੀਤਾ ਹੈ ਉਹ ਮਟੀਰੀਅਲ ਦੇ ਵਿੱਚ ਕਿਸੇ ਕੋਈ ਗਾੜੀ ਕਮੀ ਨਹੀਂ ਹੈ ਇੱਕ ਕਿਉਂਕਿ ਕਹਿੰਦੇ ਕਿ ਖਾਇਰ ਇੱਕ ਨਾਮ ਨਹੀਂ ਕਿ ਬ੍ਰਾਂਡ ਹੈ ਉਸਨੇ ਬ੍ਰਾਂਡ ਇਹ ਜਿਹਾ ਨਾ ਲੋਕੀ ਸੁਣ ਰਹੀ ਹੈ ਕਿ ਕੋਈ ਬਜ਼ਾਰ ਦਾ ਕੋਈ ਖਾਲੀ ਕੀਤਾ ਜਾ ਰਿਹਾ ਜੋ ਕਹਿ ਰਿਹਾ ਉਹ ਸੱਚ ਹੈ ਉਹ ਸਪਸ਼ਟ ਹੈ ਹੋਰ ਵੀ ਦੱਸਦੇ ਭਾਜੀ ਆ ਤੁਹਾਡੇ ਕੋਲ ਮਾਈਕ੍ਰੋਵੇਵ ਹੈ ਜੀ ਜੀ ਮਾਈਕ੍ਰੋਵੇਵ ਵੀ ਹੈ ਜਿਸ ਦਾ ਇਸ ਦਾ ਆਈਐਫ ਵੀ ਦਾ ਰੇਟ ਹੈ ਜੀ 9000 ਰੁਪਏ ਰੇਟ ਹੈ ਜੀ ਦਾ 30% ਡਿਸਕਾਊਂਟ ਕਰਕੇ ਇਹ ਤੁਹਾਡਾ 7000 ਰੁਪਏ ਦਾ ਰਹਿ ਜਾਣਾ ਜੀ ਸਿਰਫ 7000 ਦਾ ਰਹਿਣਾ ਇਹ ਇੱਕ ਮੋਸਣਾ ਮਾਈਕ੍ਰੋਵੇਵ ਵੀ ਜਿਸ ਨਾਲ ਕੋਈ ਵੀ ਚੀਜ਼ ਤੁਸੀਂ ਆਪਣਾ ਕਰ ਲਿ ਜਾਓ ਆਪਣੇ ਰੋਟੀ ਪਾਣੀ ਗਰਮ ਕਰੋ ਹਰ ਵੇਲੇ ਸੱਟੀ ਮਿਲੇਗੀ ਇਹ ਕਾ ਵੱਡਾ ਹੈ ਦਾ ਫਿਊਜਰੀ ਸਭ ਤੋਂ ਵੱਡੀ ਹੈ ਟੋਪ ਦਾ ਬੜਾ ਫੁਜੇ ਟੋਪ ਬਾਰੇ ਦੀ ਗੱਲ ਕਰਾਂਗੇ ਜੀ ਇਹ ਇਹਦੇ ਵਿੱਚ ਵੀ ਕੋਸ ਲਗਾਈ ਗਈ ਹੈ ਜੀ ਸਾਰੇ ਲੋਕੜੇ ਦਿੱਤੇ ਇਹ ਚੋਪਰ ਤਾਂ ਹੈਗੀ ਹੈਗੀ ਹੈ ਤੇ ਇਹਦੇ ਤੇ ਅਲੱਗ ਵੀ ਡਿਸਕਾਊਂਟ ਹੈ ਜੀ ਅੱਛਾ ਜੀ ਅਲੱਗ ਤੇ ਡਿਸਕਾਊਂਟ ਹੈ ਮੰਨ ਲਓ ਜੇ ਇਹਦਾ ਐਮ ਆਰ ਪੀ ਹੈਗਾ ਤਾਂ ਉਹਦਾ 48000 48000 ਰੁਪਏ 30% ਦੇ ਡਿਸਕਾਊਂਟ ਕਰਕੇ 38000 ਰੁਪਏ ਇਹਦਾ ਰੇਟ ਹੈ ਭਾਜੀ ਜੇ ਤੁਸੀਂ ਸਾਡੇ ਕੋਲ ਕ੍ਰੈਡਿਟ ਕਾਰਡ ਡੈ빗 ਕਾਰਡ ਲੈ ਕੇ ਆਂਦੇ ਆ ਜਾਂ ਕੇ ਐਮ ਆਈ ਕਿਸ਼ਤਾਂ ਬਣਾਉਂਦੀਆਂ ਭਾਜੀ 1 ਰੁਪਿਆ ਦੇਣ ਦੀ ਵੀ ਨਾ ਜ਼ਰੂਰ ਹੈ ਤਿੰਨ ਮਹੀਨੇ ਦੀ ਕਿਸ਼ਤ ਬਣਾਓ 6 ਮਹੀਨੇ ਦੀ ਬਣਾਓ 9 ਮਹੀਨੇ ਬਣਾਓ ਹੋਰ ਛੱਡੋ

ਅਮ ਜੀ ਇਫ ਬਾਰੇ ਵੀ ਦੱਸ ਦਿਓ ਇੱਥੇ ਤਾਂ ਇਸੇ ਤਰ੍ਹਾਂ ਦੀ ਪੜੀਆ ਆਈਟੀ ਐਲ ਸੀ ਡੀ ਹੈ ਲਗੜੀ ਐਲ ਸੀ ਡੀ ਹੈ ਜੀ ਦੇ ਪਾਕੀ ਤੋਂ ਦਾ 25% ਪਹਿਲਾਂ GST ਸੀਗਾ ਜੀ ਇਸ ਦੇ ਸਾਲ ਇਹਦਾ ਰੇਟ ਸੀਗਾ 42500 ਰੁਪਏ ਜੀ ਇਸ ਟਾਈਮ ਜੀ ਦਾ ਰੇਟ ਹੋ ਗਿਆ ਜੀ ਭਾਜੀ एम आर पी ਹੈਗਾ 54270 ਰੁਪਏ 30% ਆਪਾਂ ਫੁੱਲ ਡਿਸਕਾਊਂਟ ਕਰਕੇ ਇਹਦਾ ਰੇਟ ਲੱਗਿਆ 37000 ਰੁਪਏ 37990 ਰੁਪਏ ਜੀ ਅੱਛਾ ਜੀ ਉਸ ਤੋਂ ਬਾਅਦ ਵੀ ਇਹਦੇ ਪਰ ਹੋਰ ਲੱਗਦੇ ਹੋ ਕੋਈ ਜੀ ਅਦਰਵਾਈਜ਼ ਪਕ ਕ੍ਰੈਡਿਟ ਕਰ ਲਓ ਹੀ ਡੈਬਿਟ ਕਾਰਡ ਵਾਲੀ ਸਕੀਮ ਹੈ ਜੀ ਹਾਂਜੀ ਆਪਾਂ ਕਾਰਡ ਸਵਾਈਪ ਕਰਦੇ ਆ ਨੋ ਕੋਸਟ EMI ਹੈ ਜੀ ਕੋਈ ਚਾਰਜ ਨਹੀਂ EMI ਤੇ ਆਵੇ ਐਕਸਟਰਾ ਚਾਰਜ ਦੇਣੇ ਪੈਣੇ ਆ ਅਗਰ 38000 ਤੁਹਾਡਾ ਕਾਰਡ ਸਵਾਈਪ ਹੁੰਦਾ ਤਾਂ ਤੁਹਾਡੇ 38000 ਤੋਂ ਤੁਹਾਨੂੰ ਹੋਰ ਆਪਾਂ 3-4000 ਜੇਜ ਤੋਂ ਆ ਗਿਆ ਭੇਜਾਂਗੇ ਮੰਨ ਲਓ 38000 'ਚ ਤੁਹਾਡਾ 4000 ਦਾ ਡਿਸਕਾਊਂਟ ਹੋ ਗਿਆ ਤਾਂ ਕਿਥੇ ਰਹਿ 34000 ਰਹਿ ਗਿਆ 34000 ਦੀਆਂ ਤੁਸੀਂ 6 ਮਹੀਨੇ ਦੀਆਂ ਕਿਸ਼ਤਾਂ ਡਿਵਾਈਡ ਕਰ ਲਓ ਔਰ ਕੋਈ ਇੰਟਰਸਟ ਨਹੀਂ ਪੈਣਾ ਜੀ ਲਈ। ਜੀ ਬਿਲਕੁਲ ਤੁਹਾਨੂੰ ਪਿਆ ਤੈਣ ਦੀ ਜਰੂਰਤ ਨਹੀਂ ਹੈ। ਤੁਸੀਂ ਸਹੀ ਸੋਇਆ ਜੋ ਡਿਸਕਾਊਂਟ ਲੈਣਾ ਦਿੱਤਾ ਹੈ 30% ਹੁੰਦਾ ਹੈ। ਅਗਰ ਡੈਬਿਟ ਕਾਰਡ ਤੇ ਕ੍ਰੈਡਿਟ ਕਰਕੇ ਤੁਸੀਂ ਖਰੀਦਦੇ ਉਸ ਤੋਂ ਬਿਨਾ ਵੀ 3000 ਤੋਂ 3500 ਲਗਭਗ ਤੁਹਾਨੂੰ ਉਹ ਵੀ ਤੁਹਾਡੀ ਜੇ ਵਿੱਚ ਪਾ ਕੇ ਪੈਸੇ ਵਾਪਸ ਤੇ ਜਾਓਗੇ। ਇਹ ਜੀ ਸਕੀਮ ਇਹ ਜੋ ਆਫਰ ਤੁਹਾਨੂੰ ਨੂਡੀਬਦੀ ਇਲਾਕੇ 'ਚ ਸ਼ਾਇਦ ਬਾਹਰ ਦੇ ਮਿਲਣਾ ਨਹੀਂ ਕਿਤੇ ਮਿਲੇਗਾ ਤੇ ਨਾਲ ਦੀ ਨਾਲ ਇਹ ਨਾਲ ਦੱਸੋ ਕਿ ਹਰ ਆਈਟਮ ਜਿੰਨੀਆਂ ਤੋਂ ਵੀ ਆਈਟਮਾਂ ਵੇਚ ਸਕਦੇ ਹੋ, ਵਾਸ਼ਿੰਗ ਸ਼ੀਟ ਹੈ ਚਾਹ ਫੇਸ ਜਾਂ ਕੋਈ ਵੀ ਆਈਟਮ ਦੇਖ ਸਕਦੇ ਹੋ, ਹਰ ਆਈਟਮ ਦੇ ਉੱਤੇ کنشوٹ گفٹ دیتا جا ہوا ہے یہ پہلی ایسی دکان ہے جتنے کہ سامان سامان کے گفٹ گفٹ پیسے بھی تھوڑے جیب چا کے بھیج رہے ہیں اس کے بنا ہو بھی پاجی تھوڑے کو سامان موجود ہے جی آپ گل کر واشنگ مشین آ بھی پہ جی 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 ਹਾਂ ਸੇਮ 30% ਡਿਸਕਾਊਂਟ ਬਾਕੀ ਹੋਰ ਹੋਏ ਡੈਟਡ ਕਾਰਡ ਡੈਵਿਡ ਕਾਲਾੜੀ ਸਾਡੇ ਕੋਲ ਆਲ ਸਮਾਨ ਕੋਲ ਕੰਪਨੀ ਭਾਜੀ ਐਸਜੀ ਸੈਮਸੰਗ ਬਾਇਰ ਲੋਇਡ ਐ ਤੁਸੀਂ ਕਪੜਾ ਜਿੰਨੀਆਂ ਵੀ ਆਪਣੀ ਆਪਣੀ ਕੋਲ ਪਈਆਂ ਕਹਿਣ ਦਾ ਮਤਲਬ ਆਪਣੇ ਉਤਰਾਏ ਡੀਲਰਸ਼ਿਪ ਆਪਾਂ ਸਾਰੇ ਕੰਪਨੀ ਦੇ ਜੀ ਠੀਕ ਹੈ ਜੀ ਉਸ ਦੇ ਬਾਅਦ ਹਰ ਇੱਕ ਕੰਪਨੀ ਦੇ ਤੋਂ ਨੂੰ 1000 ਰੁਪਏ ਲੈ ਕੇ 10000 ਰੁਪਏ ਤੱਕ ਸਾਡੇ ਕੋਲ ਕੈਸ਼ਬੈਕ ਇਸ ਟ੍ਰੈਂਟਲੀ ਜੇ ਤੁਹਾਡੇ ਪੈਸੇ ਭੇਜਾਂਗੇ। ਕੀ ਬਾਤ ਹੈ 1000 ਤੋਂ ਲੈ ਕੇ 10000 ਤੱਕ ਕੈਸ਼ਬੈਕ ਤੁਹਾਨੂੰ ਟ੍ਰੈਂਟਲੀ ਤੁਹਾਡੇ ਜੇ ਵਿੱਚ ਪੈਸੇ ਪਾ ਕੇ ਭੇਜ ਰਹੇ ਨੇ। ਇਹ ਜੀ ਸਕੀਮ ਇਹ ਜ ਆਫਰ ਕਿਤੇ ਨਹੀਂ ਮਿਲਣਾ। ਸਿਰਫ ਅਮਰ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕ ਹਾਰਸ ਮੂਵ ਤੋਂ ਗੋਦੀ ਵਾਲੇ ਕੋ ਸਾਡੇ ਅਮਰ ਭਾਜੀ ਜੀ ਕੋਲ ਅਮਨ ਸੈਣੀ ਜੀ ਜੋ ਕਿ ਇਹਨਾਂ ਦਾ ਵੀ ਇੱਕ ਨਾਵੇਂ ਇਲਾਕੇ ਵਿੱਚ ਬਿਲਕੁਲ ਮੁੱਕਾ ਦੀ ਸੇਵਾ ਵੀ ਕਰਦੇ ਨੇ। ਸਮਾਜ ਸੇਵੀ ਬੰਦੇ ਵੀ ਇਹ ਨੇ ਤੇ ਨਾਲ ਦੀ ਨਾਲ ਅਪਣੀ ਦੁਕਾਨਦਾਰਾਂ ਗਾ ਵੀ ਲੋਕਾਂ ਨੂੰ ਸੇਵਾ ਕਰਨੇ ਇਹ ਭਾਜੀ ਤੁਹਾਡੇ ਕੋਲ ਵਕਫ ਵਕ ਤਰ੍ਹਾਂ ਦੇ ਗੀਦਰ ਮੌਜੂਦ ਹੈ ਇਹਨਾਂ ਬਾਰੇ ਦੱਸ ਜੀ ਤੋ ਸੋ ਇਹਨਾਂ ਦੇ ਪਾਸ ਸੇਮ ਟੋਪਰ ਲੱਗਦਾ ਜੀ ਸਾਰਿਆਂ ਤੇ ਜੀ ਸਾਡੇ ਕੋਲ ਸੇਮ ਖੰਗ ਹੈ ਆ ਸੋਰੀ ਬਜਾਜ ਹੈ ਓਰੀਐਂਟ ਹੈ ਕਤਾ ਹੈ ਜੀ ਖਾਇਰ ਦਾ ਵਿਜ਼ਰ ਹੈ ਹੂੰ ਠੀਕ ਹੈ ਨਾ ਜੀ ਇਹਨਾਂ ਤੇ ਵੀ ਆਪਾਂ ਐਮ ਆਰਟੀ ਦੇ ਉੱਤੇ ਜੋ ਵੀ ਹੈ 30% ਆਫਰ ਲਾ ਕੇ ਹਰੇਕ ਫਨ ਕ੍ਰੈਡਿਟ ਕਾਰਡ ਡੈਬਿਟ ਦਾ ਕੋਈ ਵੀ ਚੀਜ਼ ਹੈ ਵਾ 10000 ਤੋਂ ਲੈ ਕੇ 50 60 70 ਲੱਖ ਤੱਕ ਸਾਰੇ ਤੁਮ ਲਾਜਵਾ ਹਰੇਕ ਚੀਜ਼ ਦੇ ਉੱਪਰ ਹਜ਼ਾਰ ਤੋਂ ਲੈ ਕੇ 5000 ਰੁਪਏ ਤੱਕ ਤੁਹਾਨੂੰ ਦੇਵ ਚ ਪਾ ਕੇ ਦੀਵਾਲੀ ਆਫਰ ਦੇ ਕੇ ਜਾਵਾਂਗੇ ਜੀ ਵਧੀਆ ਤੁਹਾਡੀ ਪਰਮਾਤਮਾ ਜੇ ਉਹ ਸਾਡੇ ਕਸਟਮਰ ਸ਼ਾਪ ਤੇ ਜਾਂਦਾ ਹੈ ਵਧੀਆ ਟੰਗ ਨਾਲ ਆਪਣੇ ਦੀਵਾਲੀ ਜੀ ਖੁਸ਼ੀ ਵਧੀਆ ਪਰਿਵਾਰ ਨਾਲ ਮਨਾਵੇ ਜੀ ਪੰਪ ਪਟਾਕੇ ਚਲਾਗਾ ਜੀ ਤਹਿਤ ਪਾਵਾਗੇ ਦੇ ਜੀ ਵਧੀਆ ਜੀ ਵਧੀਆ ਪੈਸੇ ਕੀ ਬਾਤ ਹੈ ਜੀ ਕਿਹਨੇ ਪਟਾਕੇ ਹੁਣ ਇਹਨਾਂ ਵੱਲੋਂ ਹੋਣਗੇ ਤੁਹਾਡੇ ਤੁਸੀਂ ਸਵਾਲ ਲਓ ਪਟਾਕੇ ਇਹਨਾਂ ਵੱਲੋਂ ਲਓ ਵੀ ਇਹ ਵੱਡੀ ਗੱਲ ਬਾਤ ਹੈ ਇਹ ਹਿਆਰ ਤੇ ਲੱਗੇ 10000ਾਂ ਤੱਕ ਜੇ ਤੁਹਾਡੀ ਜੇਮ ਤੇ ਪੈਸੇ ਪੈਣਗੇ ਸਮਾਨ ਤੁਸੀਂ ਲੈ ਕੇ ਜਾਓਗੇ ਖੁਸ਼ੀਆਂ ਦੀ ਦਵਾਈ ਆਪਣੇ ਘਰ ਬਣਾਓਗੇ ਤੇ ਨਾਲ ਦੀ ਨਾਲ ਤੁਹਾਨੂੰ ਕੈਸ਼ਬੈਕ ਵੱਡੇ ਫਿਰਤੇ ਜਾਣੇ ਨੇ ਸੋ ਬਿਲਕੁਲ ਜੀ ਇਹਨਾਂ ਵੱਲੋਂ ਜਿੰਨੀਆਂ ਗੱਲਾਂ ਦੱਸ ਰਹੀ ਕਿ ਇਸ ਇਲਾਕੇ ਵਿੱਚ ਕਿਤੇ ਵੀ ਇਹ ਆਫਰ ਤੁਹਾਨੂੰ ਨਾਲ ਤੇ ਮਿਲਿਆ ਨਾ ਮਿਲਿਆ ਇੱਕ ਵਾਰ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰੋ ਜੀ ਬਿਲਕੁਲ ਦੇਖਣ ਔਰ ਆਣ ਤੇ ਵੱਡਾ ਫਰਕ ਹੁੰਦਾ ਹੈ ਸੋਚਣ ਦੇ ਸਾਹਮਣੇ ਜ ਵੱਡਾ ਫਰਕ ਹੁੰਦਾ ਜੋ ਕਿ ਆ ਸੱਚ ਹੈ ਇਹਨਾਂ ਕੋ ਕਹਿੰਦੇ ਕੰਪਨੀ ਦੇ ਅੰਦਰ ਜੁਸਮਾਨ وہ نام نہیں ایک برینڈ ہے برینڈ کے ناتے چیزیں بھیجے ہر کمپنی جی نے دینجر شپ میں ایک پرمانت دینجر ہے سو بلکل جی ایک وقت تجھے بڑے فون نمبر بول دے کسٹمر میں اگر کسی نے کوئی انکواری کرنی ہوئی میرا بھی جی فون نمبر ہے گا چلنے میں شیئر پینٹی جیو پنجاب کی اصلا امن سینی باقی اڈریس تو انہوں مینچر کر دیتا تو ہی انکواری کرتا بات سیپ کے نمبر اٹیج کا جی ہے تو ہی کول بھی ٹریک کر سکتے ویزر بھی کر سکتے ویزر کر دے ہے تو ਲੱਖ ਲੱਖ ਵਧਾਈਆਂ ਸਾਰਿਆਂ ਨੂੰ ਮੇਰੇ ਵੱਲੋਂ ਡਾਕਟਰ ਸਾਹਿਬ ਤੁਹਾਨੂੰ ਵੀ ਜੀ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਣ ਦੇਖੋ ਖਾਸ ਉੱਪਰ ਜੀ ਜੀ ਇਹ ਵਾਹਨ ਜੀ ਬਲੀ ਆਟੋਮੈਟਿਕ ਹੈ ਜੀ ਆਈਐਫ ਵੀ ਦੀ ਇਹਦੇ ਪਰ 9000 ਰੁਪਏ ਦਾ ਡਿਸਕਾਊਂਟ ਹੈ ਜੀ 9000 ਰੁਪਏ ਦਾ ਡਿਸਕਾਊਂਟ 30% ਦਾ ਲਾਤਾ ਜੀ ਹਾਂਜੀ ਠੀਕ ਹੈ ਨੇ ਫੁੱਲ ਸ਼ੋਅਰੂਮ ਤੇ 9% ਡਿਸਕਾਊਂਟ 9000 ਰੁਪਏ ਸੋਰੀ 9000 ਰੁਪਏ ਅੱਪਾ ਤੁਹਾਡੀ ਜੇਬ ਤੇ ਪਾ ਕੇ ਭੇਜਣ ਦੀ ਪੈਸੇ ਪੈਸੇ ਹੀ ਲੈ ਆਓ ਜੀ ਕੋਈ ਗੱਲੇ ਨਹੀਂ ਹੈ ਜੀ ਤੁਸੀਂ ਕਾਰਟ ਬਾਏ ਮਾਰੋ ਬਿਨਾ ਜ਼ੀਰੋ ਬਿਨਾ ਪੇਵੜ ਦਿੱਤੇ ਈਐਮਆ ਬਣਾਓ ਈਐਮਆ ਦੇ ਉੱਪਰ ਤੁਹਾਨੂੰ 9000 ਰੁਪਏ ਆਪਾਂ ਜੇ ਤੁਹਾਨੂੰ ਭੇਜਾਂਗੇ ਜੀ ਹੋਰ ਇਹ ਬਿਲਕੁਲ ਡਿਜੀਟਲ ਜ਼ਮਾਨੇ ਦੇ ਨਾਲ ਚੱਲਣਾ ਚਾਹੀਦਾ ਹੈ ਡਿਜੀਟਲ ਚੀਜ਼ਾਂ ਵੀ ਨੇਰ ਦਾ ਵੱਡਾ ਆਫਰ ਇਹ ਜਿਸ مشین ਤੇ ਦਿੱਤਾ ਜਾ ਰਿਹਾ ਜੀ ਦੇਖੋ ਜੀ ਇਹ ਗੱਲ ਤੁਸੀਂ ਯਾਦ ਰੱਖਣਾ ਬਿਲਕੁਲ ਇਸਕਾ ਤੇ ਅਨਦ ਨਾ ਦਿਨਾ ਹੋ ਵੀ ਕਰ ਲੈਣਾ ਬਲੋ ਜੀ ਜੋ ਵੀ ਇਸ ਵੀਡੀਓ ਨੂੰ ਦੇਖਦਾ ਹੈ ਸ਼ੇਅਰ ਕਰਦਾ ਹੈ ਲਾਈਕ ਕਰਦਾ ਕਮੈਂਟ چھوڑ ਲੈ ਕੇ ਜਾਂਦਾ ਉਸ ਤੋਂ ਬਿਨਾ ਵੀ ਇਹਨੂੰ ਦਾ ਅਲੱਗ ਤੋਂ ਤੇ ਮਾਨਤਾ ਨਹੀਂ ਦਿੱਤਾ ਜਾਏ ਲੇਕਿਨ ਤੁਹਾਡੇ ਕੋਲ ਇਸ ਵੀਡੀਓ ਦਾ ਸਕਰੀਨਸ਼ਾਟ ਮੌਜੂਦ ਹੋਣਾ ਜ਼ਰੂਰੀ ਹੈ ਜੀ ਅੱਗੇ ਕੋਈ ਵੀ ਸਾਡੇ ਕੋਲ ਬਿਲ ਖਾਤਾ ਕੋਈ ਸਮਾਨ ਲੈਦਾ ਤੇ ਕੋਟਾ ਦਾ ਇਹਦਾ ਕੈਸ਼ਬੈਕ ਓਪਰ ਹੈ 30% ਫੁੱਲ ਥਰੂਮ ਤੇ ਓਪਰ ਲੱਗਦਾ ਅਸੀਂ ਆਪਾਂ ਨਾਲ ਸਮਾਨ ਦੇ ਗਿਫਟ ਵੀ ਕਸਟਮਰ ਨੂੰ ਦੇ ਕੇ ਜਾਵਾਂਗੇ ਜੀ ਬਿਲਕੁਲ ਜੀ ਉਸ ਤੋਂ ਬਾਅਦ ਸਾਡੇ ਕੋਲ ਪੂਰੇ ਬ੍ਰਾਂਡ ਦਾ ਜੋ ਵੀ ਸਾਡੇ ਕੋਲ ਇਲੈਕਟ੍ਰੋਨਿਕ ਹੈ ਤਾਂ ਇਲੈਕਟ੍ਰੀਕਲ ਸਮਾਨ ਹੈ ਸਾਡੇ ਕੋਲ ਇਨਵਰਟਰ ਬੈਟਰੀ ਵੀ ਹੈਗੇ ਆ ਆਰਓ ਸਿਸਟਮ ਦਾ ਕੰਮ ਵੀ ਹੈਗਾ ਸਾਡੇ ਕੋਲ ਰਿਪੇਅਰ ਦਾ ਕੰਮ ਵੀ ਹੈਗਾ ਭਾਜੀ ਸਾਡੇ ਦਾ ਬੰਦੇ ਹੈ ਘਰ ਘਰ ਜਾ ਕੇ ਸਾਡੇ ਕੋਲ ਰਿਪੇਅਰ ਮੈਨੂੰ ਲੱਗਦਾ ਨਾ ਵਾਟਰ ਬੈਟਰੀ ਦਾ ਕੋਈ ਡੈਟਸ ਕੋਈ ਦੱਸਦਾ ਫਿਰ ਵੇ ਜੀ ਸਾਡੇ ਕੋਲ ਆਲਰੇਡੀ ਸਾਰਾ ਕੁਝ ਆਂਦਾ ਹੈ ਜੀ ਪਹਿਲਾਂ ਸਾਡੀ ਸ਼ੌਪ ਸੀਗੀ ਬੁਆਇਸ ਕੋਲ ਦੇ ਸਾਹਮਣੇ ਜੀ ਠੀਕ ਹੈ ਨਾ ਪਿਛਲੇ ਸਾਲ ਤੋਂ ਪਾ ਚੀਂ ਕਰਕੇ ਇੱਥੇ ਕਈ ਬੰਦੇ ਸਾਡੇ ਨੂੰ ਨਹੀਂ ਪਤਾ ਲੱਗਦਾ ਜੀ ਸ਼ੌਪ ਲੱਦੇ ਲੈਂਦੇ ਐ ਤਾਂ ਤੁਸੀਂ ਮੈਂਸ਼ਨ ਐਡਰੈਸ ਕਰ ਦੇ ਦਿੱਤਾ ਪਲੀਜ਼ ਵਿਜ਼ਿਟ ਦੀ ਸ਼ੌਪ ਸਨੀ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕ ਜੀ ਦੇਖੋ ਜੀ ਇਹਨਾਂ ਵੱਲੋਂ ਆਪਣੇ ਕੋਲ ਦੱਸੀ ਗਈ ਐ ਕਿ ਇਹਨਾਂ ਕੋਲ ਇੱਕ ਖਾਸ ਇੱਕ ਚੀਜ਼ ਨਵੀਂ ਹੈ ਜੀ ਹਰ ਇੱਕ ਕੰਪਨੀ ਦੇ ਜਿਸ ਮਾਨ ਦਾ ਤਾਂ ਸਰਵਿਸ ਸੈਂਟਰ ਮੌਜੂਦ ਹੈ ਉਹਨਾਂ ਦੇ ਸਰਵਿਸ ਕਰਨ ਲਈ ਨਾ ਕੋਈ ਮਕੈਨਿਕ ਕੰਪਨੀ ਤੋਂ ਆ ਦੇ ਨਾਲ ਦਿਨ ਆਜੇ ਟਾਈਮ 'ਚ ਕਰਿਆ ਸੀ ਨਾ ਵਾਟਰ ਲਗਾਉਂਦੀਆਂ ਆਰਓ ਸੁੱਸਤ ਲਗਾਉਂਦੇ ਖਰਾਬ ਹੋ ਜਾਂਦਾ ਹੈ ਮਕੈਨਿਕ ਨੂੰ ਕਈ ਕਈ ਵਾਰ ਫੋਨ ਕਰਨੇ ਪੈਂਦੇ ਹੈ ਫਿਰ ਵੀ ਫੋਨ ਕਰਦੇ ਬਾਅਦ ਉਹ ਨਹੀਂ ਜਾਂਦੇ ਇਹਨਾਂ ਕੋਲ ਵੱਡੀ ਇੱਕ ਟੀਮ ਮੌਜੂਦ ਹੈ ਮੈਂ ਦੱਸਣਾ ਭੁੱਲ ਗਿਆ ਸਭ ਤੋਂ ਇੱਕ ਸਕੀਮ ਸਪੈਸ਼ਲ ਆਫਰ ਇੱਕ ਹੋਰ ਹੈ ਜੀ ਕਿ ਇਹ ਲਾਇਡ ਬ੍ਰਾਂਡ ਹੈ ਜੀ ਨੋਇਡ ਬ੍ਰੈਂਡ ਹੈਵਲ ਦਾ ਬ੍ਰੈਂਡ ਹੈ ਜੀ ਇਸ ਮਸ਼ੀਨ ਦੀ ਇਲੈਕਟ੍ਰੋਨਿਕ ਪਾਰਟ ਆਈ ਦਾ ਕੋਈ ਵੀ ਮਸ਼ੀਨ ਹੈ ਵਾਸ਼ਿੰਗ ਮਸ਼ੀਨ ਹੈ ਜਾਂ ਕੋਈ ਐਲ ਸੀ ਡੀ ਹੈ ਜਾਂ ਕੋਈ ਫਰਿੱਜ ਹੈ ਕੋਈ ਵੀ ਕਸਟਮਰ ਇਸ ਚੀਜ਼ ਦਾ ਬ੍ਰੈਂਡ ਦੀ ਕੋਈ ਸਮਾਨ ਪਰਚੇਜ ਕਰਦਾ ਹੈ ਤਾਂ ਉਸ ਨੂੰ ਇਹ ਸਪੈਸ਼ਲ ਸੱਤੇ ਬੜਾ ਜਿਹੜਾ ਧਮਾਕਾ ਦੀਵਾਲੀ ਦਾ ਇਹ ਸਪੈਸ਼ਲ ਉਹਨੂੰ 쿠ਪਨ ਦਿੱਤਾ ਜਾਏਗਾ ਜਿਸ ਵਿੱਚ ਇਹਨੂੰ ਸਕਰੈਚ ਕਰਨ ਦੇ ਮੁਤਾਬਕ ਕਸਟਮਰ ਨੂੰ ਕੈਸ਼ ਪ੍ਰਾਈਜ਼ ਨਹੀਂ ਮਿਲੇਗਾ ਤੇ ਇਹ 쿠ਪਨ ਖਾਲੀ ਨਹੀਂ ਜਾਂਦਾ ਜੀ ਇਹ 쿠ਪਨ ਖਾਲੀ ਨਹੀਂ ਜਾਂਦਾ ਹਰ ਇੱਕ ਕਸਟਮਰ ਨੂੰ ਚਾਹੇ ਉਹ 10000 ਦੀ ਵਾਸ਼ਿੰਗ ਮਸ਼ੀਨ ਲੈ ਲੋਈ ੜਦੀ ਚਾਹੇ 15000 ਦੀ ਹੈ ਚਾਹੇ 25000 ਦੀ ਹੈ ਜਾਂ ਕੋਈ LED ਹੈ ਫ੍ਰਿਜ ਹੈ ਉਹ ਉਹ ਨੂੰ ਇਹ ਖਾਲੀ ਨਹੀਂ ਜਾਊਗਾ ਜੀ ਇਹਦੇ ਹਰ ਇੱਕ ਪ੍ਰਾਈਸ ਮਿਲਣਾ ਮਿਲਣਾ ਉਸ ਦੇ ਵਿੱਚ ਪ੍ਰਾਈਸ ਦੇ ਵਿੱਚ ਕੈਸ਼ ਵੀ ਹੈਗਾ ਜੀ ਤੇ ਬਾਈਕ ਵਗੈਰਾ ਵੀ ਹੈਗੀ ਹੈ ਗੱਡੀ ਵੀ ਹੈਗੀ ਹੈ XU ਦੀ ਗੱਡੀ ਵੀ ਹੈਗੀ ਹੈ ਜੀ ਮੋਟਰ ਮੋਟਰਸਾਈਕਲ ਹੈ ਜੀ ਤੁਹਾਡੇ ਕੋਲ ਵਾਸ਼ਿੰਗ ਮਸ਼ੀਨ ਹੈ ਜੀ ਪਰ ਇਹ ਐਸੀ ਮੰਝਣਾ ਤੁਹਾਨੂੰ ਜੀ LCD ਨੂੰ ਲੂងਗੀ ਜੀ ਇਲੈਕਟ੍ਰੋਨਿਕ ਅਕੈਡਮੀ ਤੁਹਾਨੂੰ ਇਹ ਬਗਾਇਦਿਆ ਸ਼ੋਰ ਹੈ ਗਰੰਟਡ ਹੈ ਲੋਇਡ ਦਾ ਸਬੈਚ ਗੁਪਨ ਜੋ ਤੁਹਾਨੂੰ ਇਸ ਟੀਮ ਦਵਾਈ ਦੀ ਧੁਮਾਕਾ ਉੱਪਰ ਨਿਕਲਨੀ ਨਿਕਲਨੀ ਹੀ ਹੈ ਕੀ ਬਾਤ ਹੈ ਦਿਵਾਲੀ ਦਾ ਵੱਡਾ ਧੁਮਾਕਾ ਤਾਂ ਖੋਣ ਆਇਆ ਇਹ ਗੱਡੀ ਹੋ ਸਕਦੀ ਹੈ ਤੁਹਾਡੀ ਇੱਕ ਵਾਰ ਆਓ ਸੈਣੀ ਇਲੈਕਟ੍ਰੋਨਿਕ ਐਂਡ ਇਲੈਕਟ੍ਰੀਕਲ ਹਾਊਸ ਨੂਰ ਪੇ ਬੇਜੇ